ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara news channel. Block Machhiwara ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਮਕਾਨ ਮਾਲਕ ਨੇ ਨੌਂ ਸਾਲਾਂ ਦੀ ਬੱਚੀ, ਜੋ ਕਿ ਉਸਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੀ ਪਰਿਵਾਰ ਨਾਲ ਸੰਬੰਧਿਤ ਹੈ, ਉਸਦੇ ਵੱਲੋਂ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਪੁਲਿਸ ਨੇ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਤੇ ਪੁਲਿਸ ਨੂੰ ਬਿਆਨ ਦਰਜ ਕਰਵਾਉਂਦਿਆਂ ਪੀੜਤ ਬੱਚੀ ਦੀ ਮਾਤਾ ਨੇ ਦੱਸਿਆ ਕਿ ਉਹ ਪਿੰਡ ਦੇ ਇੱਕ ਘਰ ਦੇ ਵਿੱਚ ਕਿਰਾਏ ਤੇ ਰਹਿੰਦੀ ਹੈ ਤੇ ਜਿਸ ਦਾ ਮਾਲਕ ਉਸ ਦੇ ਘਰ ਦੇ ਵਿੱਚ ਹੀ ਰਹਿੰਦਾ ਹੈ। ਤੇ ਬੱਚੀ ਦੀ ਮਾਤਾ ਅਨੁਸਾਰ ਉਸ ਦਾ ਪਤੀ ਤੇ ਉਹ ਰੋਜ਼ਾਨਾ ਮਜ਼ਦੂਰੀ ਕਰਨ ਲਈ ਘਰੋਂ ਚਲ ਜਾਂਦੇ ਹਨ ਅਤੇ ਬੱਚੇ ਪਿੱਛੋਂ ਘਰ ਹੁੰਦੇ ਹਨ। ਤੇ ਪੀੜਤ ਬੱਚੀ ਨੇ ਆਪਣੀ ਮਾਤਾ ਨੂੰ ਦੱਸਿਆ ਕਿ ਗਿਆਰਾਂ ਦਸੰਬਰ ਨੂੰ ਉਹ ਕਮਰੇ ਦੇ ਵਿੱਚ ਇਕੱਲੀ ਸੀ ਅਤੇ ਮਕਾਨ ਮਾਲਿਕ ਗੁਰਦੇਵ ਉਸਦੇ ਕਮਰੇ ਦੇ ਵਿੱਚ ਆ ਕੇ ਗਲਤ ਕੰਮ ਕਰਨ ਲੱਗਾ ਤੇ ਉਸਨੇ ਬੱਚੀ ਨੂੰ ਧਮਕਾਇਆ ਕਿ ਉਹ ਇਸ ਸੰਬੰਧੀ ਕੋਈ ਰੌਲਾ ਨਾ ਪਾਵੇ। ਤੇ ਪੀੜਤ ਲੜਕੀ ਅੱਜ ਪਰਿਵਾਰ ਦੇ ਸਮੇਤ ਥਾਣਾ ਮਾਛੀਵਾੜਾ ਪਹੁੰਚੀ ਤੇ ਜਿੱਥੇ ਉਸ ਦੀ ਮਾਤਾ ਨੇ ਪੁਲਿਸ ਦੇ ਕੋਲੋਂ ਬਿਆਨ ਦਰਜ ਕਰਵਾਏ। ਤੇ ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਰਿਵਾਰ ਦੇ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਉਕਤ ਵਿਅਕਤੀ ਦੇ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ ਅਤੇ ਲੜਕੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ।
ਕੀ ਗੱਲਬਾਤ ਹੋਈ ਹੈ?
ਅੱਠ ਸਾਲ ਦਾ ਕੁੜੀ ਸੀਗਾ ਜੇ ਇੱਦਾਂ ਦੇ ਕੀ- ਕੀਤਾ ਕੰਮ। ਗਿਆਰਾਂ ਕੁ ਵਜੇ ਟਾਈਮ ਸੀਗਾ, ਤਾਂ ਇੱਦਾਂ ਦੀ ਗੱਲ ਕਰੋ, ਅਸੀਂ ਇੱਦਾਂ ਹੀ ਕਾਰੋਬਾਰੀ ਕਰੋ ਸੀ ਸਭ ਕੁਛ।
ਹਾਂ। ਕੀ ਲੱਗਦੀ ਹੈ ਤੇਰੀ?
ਮੇਰੀ ਗੁੱਡੀ ਲੱਗੀ।
ਹਾਂ, ਕਿਹਨੇ ਕਰਿਆ ਹੈ?
ਸਾਡੇ ਮਾਲਕ ਮਾਲਕ ਨੇ।
ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਕਰਨਾ ਕਿ ਬਸ ਜੀ ਜਿਹੜਾ ਕੁਝ ਕਰਨਾ ਤੁਸੀਂ ਕਰੋ, ਸਾਡੇ ਕਾਰੋਬਾਰੀ ਕਰੀਏ ਸਾਡੇ ਬੱਚੇ ਦੇ ਨਾਲ, ਇੱਦਾਂ ਦਾ ਗੱਲ ਹੈਗਾ। ਹਾਂ।
ਕੀ ਗੱਲਬਾਤ ਹੋਈ ਹੈ?
ਬਸ ਉਹ ਮੇਰਾ ਭਤੀਜੀ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀਗਾ ਜੀ, ਤਾਂ ਸਾਡੇ ਕੁੜੀ ਨਾਲ ਪਤਾ ਨਹੀਂ ਕਿੰਨੇ ਚਿਰ ਤੋਂ ਗੱਲਬਾਤ ਸੀਗਾ ਜਿੱਦਾਂ ਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ, ਸਾਨੂੰ ਹੁਣ ਪਤਾ ਲੱਗਿਆ ਜੀ। ਤਾਂ ਕੁੜੀ ਦਾ ਜੀ ਅੱਠ ਸਾਲ ਜੀ।
ਕੁੜੀ ਦੀ ਕਿੰਨੀ ਉਮਰ ਹੈ ਬੱਚੀ ਦੀ? ਅੱਛਾ, ਕਦੋਂ ਤੋਂ ਕਰ ਰਹੇ ਸੀ ਇਹ ਗੱਲਬਾਤ?
ਉਹ ਹੋ ਗਏ ਜੀ ਘੱਟੋ ਘੱਟ ਕਈ ਦਿਨ ਤੋਂ, ਮਤਲਬ ਕਾਫੀ ਚਿਰ ਤੋਂ ਮਤਲਬ ਹੋਣਾ ਜੀ ਗੱਲਬਾਤ। ਤਾਂ ਸਾਨੂੰ ਤਾਂ ਪਤਾ ਲੱਗਿਆ, ਤਾਂ ਅਸੀਂ ਫਿਰ ਥਾਣੇ ਆਏ ਆ, ਮਾਛੀਵਾੜੇ ਥਾਣੇ ਆਏ ਆ ਰਿਪੋਰਟ ਲਿਖਾਉਣ, ਤਾਂ ਸਾਡੇ ਜਾ ਕੇ ਗਾਂਹ ਸੁਣਵਾਈ ਹੋਵੇ ਸਾਡਾ ਵੀ ਜੀ।
ਹਾਂ, ਤੁਸੀਂ ਉਸ ਕ- ਕਿਰਾਏਦਾਰ ਕੋਲੇ ਰਹਿੰਦੇ ਸੀ, ਉਸ ਨੇ ਹੀ ਕਰਿਆ ਹੈ?
ਹਾਂਜੀ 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 ਹਾਂਜੀ, ਕਿਰਾਏਦਾਰ ਤੇ ਰਹਿੰਦੇ ਸੀਗੇ, ਹਾਂਜੀ ਹਾਂਜੀ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ? ਕਿਵੇਂ ਬੱਚੀ ਨੇ ਦੱਸਿਆ ਜਾਂ ਕਿਸ ਤਰ੍ਹਾਂ?
ਸਾਨੂੰ ਜੀ ਬੱਚੀ ਨੇ ਦੱਸਿਆ ਇਦਾਂ ਦਾ ਇਹ ਗੱਲ ਜੀ, ਤਾਂ ਬੱਚੀ ਸਾਡੇ ਮਤਲਬ ਡਰੇ ਪਏ ਸੀਗਾ ਜੀ। ਤਾਂ ਬੱਚੀ ਸਾਡੀ ਦੋ ਦਿਨ ਤੋਂ ਢਿੱਲਾ ਸੀਗਾ ਜੀ। ਹਾਂਜੀ, ਤਾਂ ਬੱਚੀ ਨੂੰ ਅਸੀਂ ਕਿਹਾ ਕੀ ਗੱਲਬਾਤ ਹੋਈ ਹੈ, ਪਰ ਬੱਚੀ ਨੇ ਡਰ ਡਰ ਕੇ ਉਸ ਤੋਂ ਬਾਅਦ ਸਾਨੂੰ ਜਾ ਕੇ ਬੋਲਿਆ ਜੀ। ਤੀਏ ਦਿਨ ਸਾਨੂੰ ਜਾ ਕੇ ਪਤਾ ਲੱਗਿਆ ਜੀ। ਹਾਂਜੀ, ਤੇ ਬਾਕੀ ਮੰਗ ਕੀ ਕਰਦੇ, ਮੰਗ ਸਾਨੂੰ ਬਸ ਇਨਸਾਫ ਮਿਲੇ ਜੀ, ਔਰ ਕੀ ਕਰਨਾ ਜੀ ਮੰਗ।
ਕੀ ਮੰਗ ਕਰਦੇ ਹੋ ਹੁਣ ਤੁਸੀਂ? ਠੀਕ।
ਹਾਂਜੀ।
ਕੀ ਗੱਲਬਾਤ ਹੋਈ ਹੈ?
ਕੁੜੀ ਨੂੰ ਕੁੜੀ ਨਾਲ ਰੇਪ ਕੇਸ ਹੋਇਆ ਹੈਗਾ।
ਹੂੰ।
ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕਮਲ ਉਹ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ।
ਹੂੰ।
ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰੇ ਕਰਦਾ ਸੀਗਾ।
ਹੂੰ।
ਸਾਡੇ ਕੋਲ ਆਇਆ ਕੁੜੀ ਦੋ ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ, ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੈ ਕੁੜੀ, ਤੁਸੀਂ ਦੱਸੋ।
ਹੂੰ। ਹੂੰ।
ਕਹਿੰਦਾ ਜੀ ਕਿਰਾਇਆ ਜਿੱਦਾਂ ਕਿਰਾਇਆ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਏਦਾਂ ਦਾ ਗੱਲ ਕੀਤਾ ਹੈ।
ਹੂੰ।
ਮੈਨੂੰ ਸਾਰਾ ਇਨਸਾਫ ਚਾਹੀਏ।
ਹੂੰ।
ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਹਮ ਸਾਨੂੰ ਤਾਂ ਕੱਲ ਪਤਾ, ਤਿੰਨ ਦਿਨ ਹੋ ਗਿਆ ਪਤਾ ਲੱਗ ਗਿਆ ਤਾਂ ਮੈਂ ਦੱਸਿਆ, ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।
ਸਰ, ਇੱਕ ਨਾਬਾਲਗ ਬੱਚੀ ਨਾਲ ਮਾਮਲਾ ਸਾਹਮਣੇ ਆਇਆ ਸੀ ਨਜ਼ਦੀਕੀ ਪਿੰਡ ਦਾ, ਕੀ ਕਹਿਣਾ ਜੀ?
ਹਾਂਜੀ ਹਾਂਜੀ ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਉਹਦੇ ਅਮ, ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ ਐਫ I R lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਲਿਆ ਜੀ।
ਠੀਕ ਹੈ।